ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 5 ਤੋਂ 3 ਤਰੀਕ ਕਿਉਂ ਕੀਤੀ ਗਈ ਹੈ? ਕਿਉਂਕਿ ਜ਼ਬਰ ਕੱਲ੍ਹ ਵਾਲੇ ਇਕੱਠ ਤੋਂ ਬਾਅਦ ਵਧਿਆ। ਕੱਲ੍ਹ ਕੱਲਾ ਭਾਨਾ ਨਹੀਂ, ਉਹਦੇ ਛੋਟੇ ਭਰਾ ਅਮਨੇ ਨੂੰ ਵੀ ਮੁਕੱਦਮੇ 'ਚ ਇਹਨਾਂ ਨੇ ਨਾਮਜ਼ਦ ਕਰਤਾ, ਜਿਹੜਾ ਮੋਹਾਲੀ ਉੱਤੇ ਮੁਕੱਦਮਾ ਦਰਜ ਕੀਤਾ। ਤੇ ਭਾਨੇ ਨੂੰ ਕੱਲ੍ਹ ਸੀਆਈਏ ਸਟਾਫ ਰਾਤ ਮੋਹਾਲੀ ਰੱਖਿਆ ਗਿਆ। ਜੋ ਜ਼ਬਰ ਭਾਨੇ ਤੇ ਲੁਧਿਆਣੇ ਢਾਇਆ ਗਿਆ ਸੀ, ਉਦੋਂ ਕਈ ਗੁਣਾ ਜ਼ਿਆਦਾ ਜ਼ਬਰ ਬਰਫ਼ ਦੀ ਸਿੱਲੀ ਤੇ ਪਾ ਦੇਣਾ ਬੰਦੇ ਨੂੰ। ਮੂੰਹ ਉਹਦਾ ਖੋਲ੍ਹ ਕੇ, ਮੂੰਹ 'ਚ ਕੜਾ ਪਾ ਕੇ ਤੇ ਉੱਤੋਂ ਦੀ ਪਾਣੀ ਸਿੱਟਣਾ ਵਿੱਚ ਰੁਮਾਲ ਰੱਖ ਕੇ, ਸੰਘ 'ਚ ਸਿੱਧਾ ਪਾਣੀ ਡਿੱਗਦਾ। ਇਹ ਉਹ ਕੋਈ ਉਸ ਤਰ੍ਹਾਂ ਤਸ਼ੱਦਦ ਢਾਹ ਰਹੇ ਆ ਜਿਹੜਾ ਕਿਸੇ ਮੈਡੀਕਲ 'ਚ ਵੀ ਨਹੀਂ ਆਉਣਾ। ਆਮ ਤੌਰ ਤੇ ਕਹਿ ਦਿੰਦੇ ਆ ਵੀ ਯਾਰ ਮੈਡੀਕਲ ਕਰਾ ਦਿਓ, ਡਾਕਟਰਾਂ ਦਾ ਬੋਰਡ ਬਿਠਾ ਦਿਓ। ਉਹ ਮੈਡੀਕਲ ਰਿਪੋਰਟਾਂ ਦੇ ਵਿੱਚ ਵੀ ਇਹੋ ਜਿਹੀ ਕੁੱਟ ਕੁੱਟਦੇ ਆ, ਠੰਡਾ ਪਾਣੀ ਪਾਈ ਜਾਂਦਾ ਸਿਰ ਤੇ ਬਿਠਾ ਕੇ, ਮੈਡੀਕਲ 'ਚ ਕੀ ਆਉਣਾ। ਸਿਰ ਦੇ ਵਿੱਚ ਜੁੱਤੀਆਂ ਬੰਦੇ ਦੇ ਦਿਮਾਗ 'ਚ ਮਾਰਦੇ ਆ ਤਹਾਂ ਤੋਂ, ਸਿੱਧਾ ਅਸਰ ਹੁੰਦਾ ਬੰਦੇ ਦੇ ਦਿਮਾਗ ਤੇ, ਬੰਦਾ ਮਾਨਸਿਕ ਤੌਰ ਦੇ ਉੱਤੇ ਹਿੱਲ ਜਾਂਦਾ, ਜਿਹਨੂੰ ਕਹਿੰਦੇ ਆਪਾਂ ਦਿਮਾਗ ਹਿੱਲ ਗਿਆ। ਇਹੋ ਜਿਹਾ ਤਸ਼ੱਦਦ ਆ ਜਿਹੜਾ ਕਰ ਰਹੇ ਆ। ਤੇ ਇਹ ਜ਼ਬਰ ਰੋਕਣ ਲਈ ਆਪਾਂ ਨੂੰ 5 ਤੋਂ 3 ਕਰਨੀ ਪਈ ਆ। ਸੋ ਮੇਰੀ ਅਪੀਲ ਆ, ਜਿਵੇਂ ਤੁਸੀਂ ਕੱਲ੍ਹ ਆਏ ਹੋ 29 ਨੂੰ, 3 ਤਰੀਕ ਨੂੰ ਪੰਜਾਬ ਦੇ ਹਰ ਘਰ ਦੇ ਵਿੱਚੋਂ ਸਾਡੀਆਂ ਮਾਵਾਂ, ਭੈਣਾਂ, ਨੌਜਵਾਨ, ਬਜ਼ੁਰਗ ਜੇ ਚਾਹੁੰਦੇ ਆ ਕਿ ਇਹ ਜ਼ਬਰ ਰੋਕਿਆ ਜਾਵੇ, ਮਸਲਾ ਇਕੱਲਾ ਭਾਨੇ ਦਾ ਨਹੀਂ ਆ, ਮਸਲਾ ਹੋਰ ਵੀ ਜ਼ਬਰ ਜਿਹੜਾ ਹੋ ਰਿਹਾ। ਅੱਜ ਤਰਨ ਤਾਰਨ ਫੇਰ ਕਹਿੰਦੇ ਜੀ ਗੈਂਗਸਟਰ ਕਹਿ।